ਕਰਦੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਆ, ਇਹ ਮੋਗੇ ਜ਼ਿਲ੍ਹੇ ਦੇ ਮਾਣਮੱਤੇ ਨਗਰ ਪਿੰਡ ਰੋਡੇ ਦੇ ਵਿੱਚੋਂ ਵੀਡੀਓ ਲੈ ਕੇ ਆਇਆ ਵਾਂ ਤੇ ਬੱਬੇ ਬਾਈ ਦੇ ਘਰੋਂ ਵੀਡੀਓ ਲੈ ਕੇ ਆਇਆ ਵਾਂ, ਜਿਨ੍ਹਾਂ ਦਾ ਨੀਲੀ ਰਾਵੀ ਨਸਲ ਦੇ ਵਿੱਚ ਵੱਡਾ ਨਾਮ ਆ। ਮਿੱਤਰੋ, ਅੱਜ ਤੁਹਾਨੂੰ ਦੋ ਜਾਨਵਰ ਫਿਰ ਦਿਖਾ ਦੇਣੇ। ਇੱਕ ਤਾਂ ਪਲੂਣ ਕੱਟੀ ਸੂਈ, ਪਹਿਲਾ ਸੂਆ, ਬਿਲਕੁਲ ਤਾਜ਼ੀ ਸੂਈ ਆ। ਕੀ ਇਹਨੇ ਬੱਚੇ ਨੂੰ ਜਨਮ ਦਿੱਤਾ, ਕੱਟਾ ਦਿੱਤੀ ਆ ਜਾਂ ਕੱਟੀ ਦਿੱਤੀ, ਸਾਰੀ ਗੱਲਬਾਤ ਕਰਾਂਗੇ। ਇੱਕ ਖੀਰੀ ਕੱਟੀ ਵਿਖਾਉਣੀ ਆ ਤੁਹਾਨੂੰ। ਦੋ ਜਾਨਵਰ ਟੌਪ ਕਲਾਸ ਹੋਣਗੇ ਨੀਲੀ ਰਾਵੀ ਦੇ। ਆਓ ਕਰਦੇ ਆ ਗੱਲਬਾਤ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ ਬੱਬੇ।
ਸਤਿ ਸ੍ਰੀ ਅਕਾਲ ਬਾਈ ਸਰ, ਹੋ ਠੀਕ ਠਾਕ ਜੀ?
ਚੜ੍ਹਦੀ ਕਲਾ ਜੀ, ਤੁਸੀਂ ਸੁਣਾਓ ਜੀ?
ਬਸ ਠੀਕ ਆ ਸਰ।
ਸਿਹਤਾਂ, ਘਰ ਪਰਿਵਾਰ ਜੀ?
ਸਾਰੇ ਠੀਕ ਠਾਕ ਆ ਸਰ, ਮਹਾਰਾਜ ਦੀ ਕਿਰਪਾ।
ਅੱਛਾ ਠੀਕ ਆ ਬਾਈ। ਅੱਛਾ ਬੱਬੇ ਬਾਈ, ਅੱਜ ਦੋ ਜਾਨਵਰ ਆ ਗਏ ਫੇਰ ਹਨਾ ਜੀ?
ਹਾਂ, ਦੋ ਆ ਗਏ ਜੀ।
ਠੀਕ ਆ। ਅੱਛਾ, ਇਹ ਝੋਟੀ ਟੇਢੀ ਧਾਰੀ ਵਾਲੀ ਆ ਜਿਹੜੀ, ਕੀ ਡਿਟੇਲ ਆ ਬਾਈ?
ਇਹਦੀ ਡਿਟੇਲ ਆਵਾਂ ਵੀ ਇਹ ਲਵਾਸ਼ ਦੀ ਹੈ ਵੀ ਜਿੱਥੋਂ ਆਪਾਂ ਲਈ ਹੈ, ਬੰਦਿਆਂ ਨੇ ਦੱਸਿਆ।
ਜੀ ਠੀਕ ਹੈ ਜੀ। ਕਿਹੜੇ ਇਲਾਕੇ ਦੀ ਆ ਇਹ ਬਾਈ?
ਤੇ ਇਲਾਕੇ ਦਾ ਫਿਰ ਮੰਨ ਲਓ ਮੰਨ ਕੇ ਚਲੋ ਵੀ ਫਿਰੋਜ਼ਪੁਰ ਏਰੀਏ ਚੋਂ ਆਈ ਵੀ ਇਹ।
ਠੀਕ ਆ ਬਾਈ, ਠੀਕ ਆ। ਇਹ ਸੂਈ ਕਿੱਦਣ ਆ ਬਾਈ ਇਹ?
ਹਾਂਜੀ, ਇਹ ਰਾਤ ਹੀ ਸੂਈ ਹੈ,
ਰਾਤ ਦੀ ਸੂਈ। ਕੱਟਾ ਦੇਗੀ ਕਿ ਕੱਟੀ ਬਾਈ?
ਕੱਟਾ ਹੈ। ਹਾਂ, ਕੱਟਾ ਨੀਲੀ ਦਾ ਹੀ ਹੈ।
ਨੀਲੀ ਦਾ ਹੀ ਕੱਟਾ ਦੇਗੀ। ਹੂੰ। ਅੱਛਾ ਬਾਈ, ਤੇ ਹੁਣ ਤਾਂ ਫਿਰ ਦੁੱਧ ਤਾਂ ਹਜੇ ਤੋਲਿਆ ਤਾਂ ਹੋਣਾ ਨਹੀਂ ਹਨਾ, ਹਜੇ ਤਾਂ ਬੋਲਾ ਹੀ ਹੋਊਗਾ ਫਿਰ।
ਨਹੀਂ ਨਹੀਂ, ਹਜੇ ਤਾਂ ਅੱਜ ਬੱਚਾ ਚੜਾਇਆ ਤੇ ਮੰਨ ਕੇ ਚੱਲੋ ਵੀ ਡੇਢ ਕੁ ਕਿਲੋ ਦੋ ਕਿਲੋ ਦੁੱਧ ਚੋਇਆ।
ਹਾਂ ਠੀਕ ਆ। ਔਲ ਊਲ ਤਾਂ ਨਹੀਂ ਕਰਦੀ ਬਾਈ?
ਨਹੀਂ ਨਹੀਂ, ਆਉਣ ਵਾਲੇ ਬੱਚੇ ਬੁੱਚੇ ਨੂੰ ਐ ਮੈਂ ਨਾ ਜਾਂ ਚੁਆਈ ਲੱਗੀ ਹੈ, ਅੰਤ ਹੀ ਕੋਈ ਨਹੀਂ।
ਠੀਕ ਆ ਬਾਈ। ਦੁੱਧ ਤਾਂ ਦੇ ਦੂਗੀ ਝੋਟੀ ਦਸ ਗਿਆਰਾਂ ਕਿਲੋ ਪਹਿਲੇ ਸੂਏ ਬਾਈ?
ਮੈਂ ਤਾਂ ਨਹੀਂ ਯਾਰ ਬਾਰਾਂ ਦੇ ਦੇ ਦੂਗੀ ਲੱਗਦਾ ਜਿਹੜੇ ਹਿਸਾਬ ਨਾਲ ਜੱਜਮੈਂਟ, ਕਿਉਂ ਜਿਹੜੇ ਇਹ ਲੇਵੇ ਦੇ ਪਸ਼ੂ ਹੈ ਨਾ, ਇਸ ਲੇਵੇ ਦੇ ਉਹ ਦੁੱਧ ਕੱਢਦੇ ਆ।
ਹੂੰ, ਬਿੱਠ ਪੂੜਾ ਚੰਗਾ ਹਨਾ, ਖੜਨੀ ਖੁੜਨੀ ਚੰਗੀ ਆ। ਹਾਂ, ਕੱਢਦੇ, ਇਹ ਤਾਂ ਗੱਲ ਹੈ ਬਾਈ।
ਹਾਂ, ਫਿਰ ਟੇਢੀ ਧਾਰੀ ਟੇਢਾ ਪਟਾ ਤਾਂ ਤੁਹਾਨੂੰ ਪਤਾ ਹੀ ਹੈ ਹਨਾ।
ਬਾਕੀ ਹਾਂ ਹਾਂ, ਬਰੀਕੀ ਬਰੂਕੀ ਬਹੁਤ ਆ ਝੋਟੀ ਦੇ ਵਿੱਚ ਹਨਾ।
ਹਾਂ ਹਾਂ,
ਹੂੰ। ਨਹੀਂ ਮਿੱਤਰੋ, ਪਲੂ ਦੰਦੋ ਕਿਵੇਂ ਆ ਬਾਈ ਇਹ?
ਦੰਦੋਂ ਤਾਂ ਮੇਰੇ ਹਿਸਾਬ ਨਾਲ ਦੁੰਦ ਕੋਈ ਹੋਣੀ ਯਾਰ, ਦੱਸਦੀ ਸਿੰਗੀ ਸੁੰਗੀ ਦੱਸਦੀ ਹੈ ਕਿ ਵੇਖੇ ਤਾਂ ਪੱਟੇ ਤਾਂ ਹੈ ਨਹੀਂ ਹੈ।
ਠੀਕ ਆ ਬਾਈ। ਵੇਖੇ ਨਹੀਂ ਕਿ ਦੰਦ ਆਪਾਂ ਵੇਖੇ ਤਾਂ ਨਹੀਂ ਹਨਾ।
ਨਹੀਂ ਨਹੀਂ, ਵੇਖੇ ਨਹੀਂ, ਪਰ ਲੱਗਦੀ ਮੈਨੂੰ ਸਿੰਗਾਂ ਦੇ ਹਿਸਾਬ ਨਾਲ ਜਾਣੀ ਲੱਗਦੀ ਲੰਮੀ ਤੋਰ ਦੇ।
ਚਲੋ ਦੋਂਦੀ ਚੌਗੀ ਹੋਊਗੀ, ਹੋਰ ਕਿੱਥੇ ਹੁਣ ਜਾਣਾ ਇਹਨੇ ਫਿਰ।
ਨਹੀਂ ਤਾਂ ਲੰਮੀ ਤੋਰ ਦੇ ਮਾੜੀ
ਕੋਈ ਨਾ ਕੋਈ ਨਾ, ਪਰ ਲੋੜ ਨਹੀਂ। ਬਹੁਤ ਸੋਹਣਾ ਯਾਰ ਲੇਵਾ ਲੂਵਾ, ਆਰਡਰ ਆਰਡਰ ਦੀ ਕੁਆਲਿਟੀ ਬਿਹਤਰੀਨ ਆ।
ਮੈਂ ਨਾ ਥਣਾ ਦਾ ਵਿੱਥ ਵੁੱਥ।
ਟੇਢੀ ਧਾਰੀ ਹੈ ਜਿੰਦੀ ਦੁਨੀਆ ਦੀਵਾਨੀ ਸਾਰੀ ਹੈ, ਤੁਸੀਂ ਵੇਖਣੀ ਝੋਟੀ ਆ ਕੇ ਇੱਕ ਵਾਰੀ ਹੈ, ਬੱਬਾ ਨਿਭਾਊਗਾ ਤੁਹਾਡੇ ਨਾਲ ਯਾਰੀ ਹੈ। ਲੇਵੇ ਦੀ ਹੈ ਇਹ ਕਮਾਲ ਤੇ ਤੁਰਦੀ ਆ ਵੱਖਰੀ ਜੀ ਇਹ ਚਾਲ, ਚਾਰੇ ਪੈਰਾਂ ਤੇ ਇਹਦੇ ਨਿਸ਼ਾਨਾ ਨੀਲੀ ਰਾਵੀ ਵਾਲੇ ਕਰਨਗੇ ਇਹਦੇ ਤੇ ਅੱਜ ਮਾਣ ਆ। ਬਰੀਕੀ ਸਾਰੀ ਚੰਗੀ ਆ, ਕੱਟਾ ਇਹਦੇ ਮਗਰ ਆ। ਬਾਕੀ ਬਈ ਮਿੱਤਰੋ, ਜਿਹੜੇ ਭਰਾ ਨੇ ਲੈਣੀ ਉਹਨੇ ਵੀ ਕਰਨੀ ਪੂਰੀ ਖਬਰ ਤੇ ਆ। ਆ ਝੋਟੀ ਪਹਿਲਾ ਸੂਆ ਮਿੱਤਰੋ, ਹਜੇ ਤਾਜੀ ਸੂਈ ਆ, ਰਾਤ ਇਹਨੇ ਬੱਚੇ ਨੂੰ ਜਨਮ ਦਿੱਤਾ। ਕੱਟਾ ਇਹਨੇ ਜਿਹੜਾ ਦਿੱਤਾ ਵਾ ਮਿੱਤਰੋ, ਲੇਵੇ ਭਾਂਡੇ ਵੱਲੋਂ ਬੜੀ ਜ਼ਬਰਦਸਤ ਆ ਤੇ ਬਰੀਕੀ ਆ ਜਿਹੜੀ, ਮੰਨ ਲਓ ਕਾਗਜ਼ੀ ਦੀ ਚਮੜੀ ਆ ਜਮਾਂ ਕਰਮਾਂ ਵਾਲੀ ਦੀ।
ਬਸ ਬਸ
ਮੱਥਾ ਮੁੱਥਾ ਬੜਾ ਕਮਾਲ ਆ, ਸਿੰਗ ਬਹੁਤ ਸੋਹਣਾ ਵਾ, ਦੇਖ ਸਕਦੇ ਹੋ ਤੁਸੀਂ ਮਿੱਤਰੋ। ਰੇਟ ਇਹਦਾ ਬਾਈ ਹੁਣੀ ਪੁੱਛ ਲੈਨੇ ਬਾਈ, ਰੇਟ ਫਿਰ ਜੀ।
ਫੋਨ ਤੇ ਕਰ ਲਾਂਗੇ ਸਰ।
ਓਕੇ। ਅੱਛਾ, ਦੋ ਨੰਬਰ ਤੇ ਜਿਹੜੀ ਕੱਟੀ ਆ ਬਾਈ, ਇਹਦੀ ਕੀ ਡਿਟੇਲ ਆ ਬਾਈ?
ਹਾਂਜੀ, ਇਹਦੀ ਇਹ ਰੋਡੇ ਬਲੱਡ ਲਾਈਨ ਦੀ ਹੈ
ਜੀ ਕਿੰਨੀ ਉਮਰ ਆ ਬਾਈ ਇਹਦੀ?
ਤੇ ਉਮਰ ਇਹਦੀ ਅਠਾਰਾਂ ਕੁ ਮਹੀਨਿਆਂ ਦੀ ਹੈ।
ਅਠਾਰਾਂ ਮਹੀਨਿਆਂ ਦੀ ਆ।
ਹਾਂਜੀ।
ਠੀਕ ਆ ਬਾਈ, ਮਾਂ ਵਾਲੇ ਪੱਖ ਦਾ ਦੁੱਧ ਦੱਧ ਕਿੰਨਾ ਕੁ ਸੀ?
ਮਾਂ ਵਾਲੇ ਪੱਖ ਦਾ ਸਰਬਿਆ ਤੈਨੂੰ ਕੱਟੀ ਵੀ ਦੱਸਦੀ ਹੈ ਵੀ ਚੰਗੀ ਤੇ ਕੋਈ ਹੋਊਗੀ, ਹੈ ਨਾ।
ਹੂੰ ਹਾਂ, ਇਹ ਤਾਂ ਗੱਲ ਹੈਗੀ ਬਾਈ।
ਮੈਂ ਕੋਲ ਤੇ ਪੂਰੀ ਜ਼ਿਆਦਾ ਚੰਗੀ ਹੈ।
ਠੀਕ ਆ ਬਾਈ। ਅੱਛਾ, ਇਹਦਾ ਰੇਟ ਬਾਈ?
ਤੇ ਦੁੱਧ ਦਾ ਰਿਕਾਰਡ ਵੀ ਮਾਂ ਦਾ ਸੋਹਣਾ ਸੀ।
ਠੀਕ ਆ ਬਾਈ, ਇਹਦੇ ਪਿਓ ਵਾਲਾ ਪੱਖ ਪਤਾ ਕੁਛ ਕਿ ਨਹੀਂ ਬਾਈ?
ਆ ਪਿਓ ਦਾ ਕੈਪਟਨ ਦੀ ਹੈ ਜਾਂ ਰੋਡੇ ਬਲੱਡ ਲੈਣੀ ਆਪਣੀ।
ਠੀਕ ਹੈ, ਤੁਹਾਡੇ ਵਾਲੇ ਦੀ ਹੈ।
ਹਾਂਜੀ।
ਠੀਕ ਆ ਜੀ। ਲੈ ਵੀ ਮਿੱਤਰੋ, ਲਿਓ ਜੀ।
ਤੁਰਨੀ ਤੁਰਨੀ ਦਾ ਕਮਾਲ ਹੀ ਹੈ ਸਰਬਿਆ।
ਹੂੰ ਲੈ ਮਿੱਤਰੋ, ਇਹ ਦੋ ਜਾਨਵਰ ਬਾਈ ਦੇ, ਦੋਵੇਂ ਜਾਨਵਰਾਂ ਦੀ ਡਿਟੇਲ ਲੈਤੀ ਆ। ਗੱਲਬਾਤ ਲਈ ਨੰਬਰ ਆਪਾਂ ਨੋਟ ਕਰ ਲੈਨੇ ਆ। ਦੋਵੇਂ ਜਾਨਵਰਾਂ ਦਾ ਰੇਟ ਆ ਜਿਹੜਾ ਉਹ ਬਾਈ ਹੁਣੀ ਫੋਨ ਤੇ ਤੈਅ ਕਰਨਗੇ। ਆਓ ਪਹਿਲਾਂ ਆਪਾਂ ਬਾਈ ਦਾ ਨੰਬਰ ਲੈਨੇ। ਬਾਈ ਨੰਬਰ ਦੱਸਿਆ ਜੀ। ਜੀ ਜੀ ਠੀਕ ਹੈ, ਅਠਾਨਵੇਂ ਸੱਤ ਸਤਾਈ ਸੋਲਾਂ ਦੋ ਸੌ।
ਅਠਾਨਵੇਂ ਸੱਤ ਸਤਾਈ ਸੋਲਾਂ ਦੋ ਸੌ ਬੱਤੀ ਸੋਲਾਂ ਦੋ ਸੌ ਬੱਤੀ।
ਠੀਕ ਆ ਬਾਈ, ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਦੇ ਨਾਲ ਗੱਲਬਾਤ। ਜ਼ਿਲ੍ਹਾ ਵਾ ਮੋਗਾ ਤੇ ਸ਼ਹਿਰ ਆ ਬਾਘਾ ਪੁਰਾਣਾ, ਨੇੜੇ। ਜੇ ਥੱਕੇ ਪਏ ਆ ਕੱਢ ਕੱਢ ਕੇ ਗੇੜੇ ਤੇ ਫਿਰ ਰੋਡੇ ਪਿੰਡ ਦੇ ਵਿੱਚੋਂ ਜਾਓ। ਆ ਤੁਹਾਨੂੰ ਦੱਸ ਦਿੱਤੀ ਆ ਸਾਰੀ ਵੀਡੀਓ ਦੇ ਵਿੱਚ, ਥਾਂ ਨੰਬਰ ਚੱਲੀ ਜਾਂਦਾ ਵਾ ਸਕਰੀਨ ਦੇ ਉੱਤੇ। ਦੋ ਜਾਨਵਰ ਵਿਕਾਊ ਆ। ਧੰਨਵਾਦ।